ਫਿਰੋਜ਼ਪੁਰ ਵਿੱਚ ਚੋਰੀ ਹੋਣ ਦੀ ਸ਼ਿਕਾਇਤ ਕਰਨ ਤੇ ਪੁਲਿਸ ਕਹਿੰਦੀ ਹੈ, ਜੇ ਚੋਰੀ ਹੋ ਗਈ ਹੈ ਤਾਂ ਅਸੀਂ ਕੀ ਕਰੀਏ। ਮੋਬਾਈਲਾਂ ਦੀ ਦੁਕਾਨ ਤੇ ਹੋਈ ਸੀ ਲੱਖਾਂ ਰੁਪਏ ਦੇ ਸਾਮਾਨ ਦੀ ਚੋਰੀ, ਬਿਨਾਂ ਨੰਬਰੀ ਮੋਟਰਸਾਈਕਲ ਤੇ ਜਾਂਚ ਕਰਨ ਆਏ ਪੁਲਿਸ ਮੁਲਾਜ਼ਮ। ਫਿਰੋਜ਼ਪੁਰ ਸ਼ਹਿਰ ਵਿੱਚ ਅਗਰ ਚੋਰੀ ਹੋ ਜਾਂਦੀ ਹੈ ਤਾਂ ਉਸ ਦੀ ਸ਼ਿਕਾਇਤ ਥਾਣਾ ਸਿਟੀ ਵਿੱਚ ਕਰਨ ਤੇ ਅੱਗੋਂ ਜਵਾਬ ਮਿਲਦਾ ਹੈ, ਜੇ ਚੋਰੀ ਹੋ ਗਈ ਹੈ ਤਾਂ ਅਸੀਂ ਕੀ ਕਰੀਏ। ਪੁਲਿਸ ਮੁਲਾਜ਼ਮਾਂ ਵੱਲੋਂ ਐਸਾ ਹੀ ਇੱਕ ਜਵਾਬ ਸ਼ਹਿਰ ਦੀ ਚੁੰਗੀ ਖਾਨਾ ਰੋਡ ਸਥਿਤ ਮੋਬਾਈਲਾਂ ਦੀ ਦੁਕਾਨ ਤੇ ਸ਼ੁੱਕਰਵਾਰ ਦੀ ਰਾਤ ਕਰੀਬ ਗਿਆਰਾਂ ਵਜੇ ਹੋਈ ਲੱਖਾਂ ਰੁਪਏ ਦੇ ਸਮਾਨ ਦੀ ਚੋਰੀ ਦੀ ਸ਼ਿਕਾਇਤ ਕਰਨ ਤੇ ਮਿਲਿਆ। ਪੁਲਿਸ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਜੋ ਹੋਣਾ ਸੀ ਹੋ ਗਿਆ, ਹੁਣ ਇਸ ਵਿੱਚ ਅਸੀਂ ਕੀ ਕਰ ਸਕਦੇ ਹਾਂ। ਜੀ ਹਾਂ, ਇਹ ਜਵਾਬ ਸੀ ਥਾਣਾ ਸਿਟੀ ਫਿਰੋਜ਼ਪੁਰ ਵਿੱਚ ਤੈਨਾਤ ਐਸਆਈ ਗਹਿਣਾ ਰਾਮ ਦਾ, ਜੋ ਘਟਨਾ ਦੀ ਜਾਂਚ ਕਰਨ ਲਈ ਵੀ ਬਿਨਾਂ ਨੰਬਰੀ ਮੋਟਰਸਾਈਕਲ ਤੇ ਆਇਆ। ਕਾਰਵਾਈ ਕਰਨਾ ਤਾਂ ਬਾਅਦ ਦੀ ਗੱਲ, ਐਸਆਈ ਸ਼ਿਕਾਇਤ ਕਰਨ ਵਾਲੇ ਦੁਕਾਨਦਾਰ ਨੂੰ ਹੀ ਉਲਟਾ ਬੋਲਣ ਲੱਗ ਪਿਆ। ਅਧਿਕਾਰੀ ਦੇ ਇਸ ਰਵੱਈਏ ਨੂੰ ਲੈ ਕੇ ਇਲਾਕਾ ਵਾਸੀ ਭੜਕ ਉੱਠੇ ਅਤੇ ਉਹਨਾਂ ਨੇ ਪੁਲਿਸ ਖਿਲਾਫ ਨਾਅਰੇਬਾਜ਼ੀ ਕੀਤੀ। ਗੱਲ ਵਿਗੜਦੀ ਦੇਖ ਐਸਆਈ ਮੌਕਾ ਬਚਾ ਕੇ ਉੱਥੋਂ ਨਿਕਲ ਗਿਆ। ਜਾਣਕਾਰੀ ਮੁਤਾਬਿਕ ਫਿਰੋਜ਼ਪੁਰ ਸ਼ਹਿਰ ਦੇ ਬਾਬਾ ਨੂਰ ਸ਼ਾਹ ਵਲੀ ਦਰਗਾਹ ਦੇ ਕੋਲੋਂ ਲੰਘਣ ਵਾਲੀ ਚੁੰਗੀ ਖਾਨਾ ਰੋਡ ਸਥਿਤ ਚੰਚਲ ਨਾਮਕ ਵਿਅਕਤੀ ਦੀ ਮੋਬਾਈਲਾਂ ਦੀ ਦੁਕਾਨ ਹੈ। ਸ਼ੁੱਕਰਵਾਰ ਦੀ ਰਾਤ ਚੋਰਾਂ ਨੇ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਰੱਖੇ ਲੱਖਾਂ ਰੁਪਏ ਦੀ ਕੀਮਤ ਦੇ ਕਾ ਮੋਬਾਈਲ ਚੋਰੀ ਕਰ ਫਰਾਰ ਹੋ ਗਏ। ਜਦੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਉਦੋਂ ਇਸ ਰੋਡ ਤੋਂ ਇੱਕਾ ਦੁੱਕਾ ਲੋਕ ਸੈਰ ਵੀ ਕਰ ਰਹੇ ਸਨ, ਪਰ ਉਹ ਇਸ ਗੱਲ ਤੋਂ ਅਣਜਾਣ ਸਨ। ਹਾਲਾਂਕਿ ਇਸ ਦੌਰਾਨ ਪੀਸੀਆਰ ਦੇ ਮੁਲਾਜ਼ਮ ਵੀ ਮੋਟਰਸਾਈਕਲਾਂ ਤੇ ਘੁੰਮਦੇ ਹਨ, ਲੇਕਿਨ ਚੋਰੀ ਦੇ ਟਾਈਮ ਉਹ ਵੀ ਨਹੀਂ ਦਿਖੇ। ਚੋਰ ਆਪਣਾ ਕੰਮ ਕਰਕੇ ਚੱਲਦੇ ਬਣੇ। ਬਾਅਦ ਵਿੱਚ ਜਦੋਂ ਦੁਕਾਨ ਮਾਲਿਕ ਅਤੇ ਇਲਾਕੇ ਦੇ ਲੋਕਾਂ ਨੂੰ ਪਤਾ ਲੱਗਾ ਤਾਂ ਹਾਹਾਕਾਰ ਮਚ ਗਈ। ਦੁਕਾਨ ਦੇ ਅੰਦਰ ਸਮਾਨ ਖਿਲਾਰਿਆ ਪਿਆ ਸੀ ਅਤੇ ਕੀਮਤੀ ਸਮਾਨ ਚੋਰੀ ਹੋ ਚੁੱਕਾ ਸੀ। ਦੁਕਾਨ ਦੇ ਮਾਲਿਕ ਚੰਚਲ ਨੇ ਜਦੋਂ ਚੋਰੀ ਦੀ ਸ਼ਿਕਾਇਤ ਦੁਕਾਨਦਾਰ ਵੱਲ ਜਦੋਂ ਥਾਣਾ ਸਿਟੀ ਪੁਲਿਸ ਨੂੰ ਕੀਤੀ ਗਈ ਤਾਂ ਅੱਗੋਂ ਜਵਾਬ ਮਿਲਿਆ, ਯਲ ਚੋਰੀ ਹੋ ਗਈ ਹੈ ਤਾਂ ਅਸੀਂ ਕੀ ਕਰੀਏ, ਜੋ ਹੋਣਾ ਸੀ ਹੋ ਗਿਆ। ਇਲਾਕੇ ਦੇ ਲੋਕਾਂ ਦਾ ਕਹਿਣਾ ਸੀ ਕਿ ਜਾਂਚ ਕਰਨ ਆਇਆ ਐਸਆਈ ਬਿਨਾਂ ਨੰਬਰੀ ਮੋਟਰਸਾਈਕਲ ਤੇ ਆਇਆ ਸੀ। ਇੰਜ ਲੱਗ ਰਿਹਾ ਸੀ ਕਿ ਉਹਨਾਂ ਦਾ ਮੋਟਰਸਾਈਕਲ ਵੀ ਚੋਰੀ ਦਾ ਹੋਵੇ। ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਜਦੋਂ ਅਸੀਂ ਚੋਰੀ ਹੋਣ ਬਾਰੇ ਥਾਣੇਦਾਰ ਨੂੰ ਜਾਣਕਾਰੀ ਦੇ ਰਹੇ ਸਨ ਤਾਂ ਉਹ ਅੱਗੋਂ ਸਾਡੀ ਗੱਲ ਨੂੰ ਧਿਆਨ ਨਾਲ ਨਹੀਂ ਸੁਣ ਰਿਹਾ ਸੀ, ਉਲਟਾ ਸਾਨੂੰ ਹੀ ਬੁਰਾ ਭਲਾ ਕਹਿ ਰਿਹਾ ਸੀ। ਸਹਾਇਕ ਥਾਣੇਦਾਰ ਨੇ ਇਹ ਵੀ ਕਿਹਾ ਕਿ ਸਾਡੇ ਕੋਲ ਨਫਰੀ ਨਹੀਂ ਹੈਗੀ, ਅਸੀਂ ਕੀ ਕਰੀਏ, ਤੁਸੀਂ ਚੌਕੀਦਾਰ ਰੱਖੋ। ਲੋਕਾਂ ਦਾ ਕਹਿਣਾ ਹੈ ਕਿ ਜੇ ਅਸੀਂ ਆਪਣੇ ਲੈਵਲ ਤੇ ਹੀ ਆਪਣੀ ਸੁਰੱਖਿਆ ਕਰਨੀ ਹੈ ਤਾਂ ਪੁਲਿਸ ਕਿਸ ਕੰਮ ਲਈ ਹੈ। ਉਹਨਾਂ ਇਹ ਵੀ ਕਿਹਾ ਕਿ ਕੁਝ ਦਿਨ ਪਹਿਲਾਂ ਹੀ ਕਸੂਰੀ ਗੇਟ ਚੌਂਕ ਦੇ ਕੋਲ ਇੱਕ ਮੈਡੀਕਲ ਸਟੋਰ ਸੰਚਾਲਕ ਨੂੰ ਵੀ ਪਿਸਤੌਲ ਦੀ ਨੋਕ ਤੇ ਲੁੱਟਿਆ ਗਿਆ ਹੈ, ਪੁਲਿਸ ਅਜੇ ਤੱਕ ਕੋਈ ਸੁਰਾਗ ਨਹੀਂ ਲਗਾ ਪਾਈ। ਹੁਣ ਅਸੀਂ ਕਿਸ ਨੂੰ ਸ਼ਿਕਾਇਤ ਕਰੀਏ, ਜੇ ਪੁਲਿਸ ਨਹੀਂ ਸਾਡੀ ਸੁਣੇਗੀ ਤਾਂ ਸਾਡੀ ਸੁਣਨ ਵਾਲਾ ਕੌਣ ਹੋਵੇਗਾ। ਫਿਲਹਾਲ ਰਾਤ ਨੂੰ ਹੋਈ ਇਸ ਘਟਨਾ ਦੀ ਜਾਂਚ ਲਈ ਆਏ ਐਸਆਈ ਇਲਾਕੇ ਦੇ ਲੋਕਾਂ ਦਾ ਗੁੱਸਾ ਵੇਖ ਕੇ ਉੱਥੋਂ ਚੱਲਦੇ ਬਣੇ, ਪੂਰੀ ਤਰ੍ਹਾਂ ਘਟਨਾ ਦੀ ਜਾਂਚ ਵੀ ਨਹੀਂ ਕੀਤੀ।
ਉਧਰ ਇਸ ਸੰਬੰਧ ਵਿੱਚ ਥਾਣਾ ਸਿਟੀ ਦੇ ਇੰਸਪੈਕਟਰ ਹਰਿੰਦਰ ਸਿੰਘ ਚਮੇਲੀ ਨਾਲ ਗੱਲ ਕਰਨ ਤੇ ਉਹਨਾਂ ਨੇ ਕਿਹਾ ਕਿ ਇਸ ਗੱਲ ਦੀ ਸ਼ਿਕਾਇਤ ਪਹਿਲਾਂ ਹੀ ਮਿਲ ਚੁੱਕੀ ਹੈ। ਮੈਂ ਆਪਣੇ ਇਹੋ ਜਿਹੇ ਮੁਲਾਜ਼ਮਾਂ ਤੋਂ ਪਰੇਸ਼ਾਨ ਹਾਂ ਜੋ ਜਨਤਾ ਨਾਲ ਸਹੀ ਤਰੀਕੇ ਨਾਲ ਵਿਹਾਰ ਨਹੀਂ ਕਰਦੇ। ਇਸ ਦੇ ਬਾਵਜੂਦ ਉਹ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣਗੇ। ਫਿਲਹਾਲ ਉਹ ਘਟਨਾ ਵਾਲੀ ਜਗ੍ਹਾ ਤੇ ਖੁਦ ਜਾਂਚ ਕਰਕੇ ਆਏ ਹਨ ਅਤੇ ਜਲਦ ਹੀ ਚੋਰਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।
ਕੀ ਨਾਮ ਜੀ ਤੁਹਾਡਾ?
ਚੰਚਲ ਮਿੱਤਲ ਜੀ।
ਕੀ ਗੱਲ ਹੋਈ ਇੱਥੇ ਅੱਜ ਦੁਕਾਨ ਤੇ?
ਜੀ, ਦੁਕਾਨ ਤੇ ਤਾਲੇ ਭੰਨ ਗਏ ਆ ਸਾਰੇ, ਚੋਰੀ ਕਰਕੇ ਲੈ ਗਏ ਮੋਬਾਈਲ, ਪੁਰਾਣੇ ਨਵੇਂ ਸਭ ਕੁਝ ਹੈਗੇ ਸੀ। ਪੁਲਿਸ ਵਾਲਿਆਂ ਨੂੰ ਫੋਨ ਕੀਤਾ ਹੈ ਤੇ ਉਹ ਕਹਿੰਦੇ ਜੀ ਅੱਗ- ਜੋ ਹੋ ਗਿਆ ਸੋ ਹੋ ਗਿਆ, ਹੁਣ ਅਸੀਂ ਕੀ ਕਰੀਏ?
ਨਾ ਸਾਡੇ ਕੋਲ ਮੁਲਾਜ਼ਮ ਹੈਗੇ ਆ।
ਨਾ ਸਾਡੇ ਕੋਲ ਮੁਲਾਜ਼ਮ ਹੈਗੇ ਆ, ਅਸੀਂ ਕੀ ਕਰੀਏ? ਸਾਨੂੰ ਨਹੀਂ ਕੋਈ ਲੈਣ ਦੇਣਾ ਹੈਗਾ ਤੇ ਅੱਗੋਂ ਜੋ ਹੋ ਗਿਆ, ਚੌਂਕੀਦਾਰ ਰੱਖੋ। ਉੱਤੋਂ ਆ ਗਏ, ਅੱਧੇ ਘੰਟੇ ਬਾਅਦ ਆਏ ਨੇ ਤੇ ਕਹਿੰਦੇ ਨੇ ਚੌਂਕੀਦਾਰ ਰੱਖੋ। ਠੀਕ ਹੈ ਜੀ, ਤਾਲੇ ਲਾ ਕੇ ਰੱਖੋ। ਤੇ ਆਪ ਆਏ ਨੇ ਬਿਨਾਂ ਨੰਬਰ ਪਲੇਟ ਦੀ ਮੋਟਰਸਾਈਕਲ ਤੇ। ਕੋਈ ਪੀਸੀਆਰ ਵਾਲਾ ਨਹੀਂ ਹੈਗਾ ਇਹਨਾਂ ਦਾ, ਕੋਈ ਪੁਲਿਸ ਫੋਰਸ ਨਹੀਂ ਹੈਗੀ ਇਹਨਾਂ ਦੀ, ਕੋਈ ਕੁਛ ਨਹੀਂ। ਉਲਟਾ ਉਲਟਾ ਪੁੱਠਾ ਬੋਲਦੇ ਆ, ਕਹਿੰਦੇ ਕਿ ਅਸੀਂ ਕੀ ਕਰੀਏ, ਅਸੀਂ ਕੀ ਕਰੀਏ, ਤੁਸੀਂ ਚੌਂਕੀਦਾਰ ਰੱਖੋ। ਜੇ ਇਹਨਾਂ ਨੇ ਤਨਖਾਹਾਂ ਲੈ ਕੇ ਸ਼ਰਾਬਾਂ ਪੀ ਕੇ ਜਾਣਾ ਹੈ ਤੇ ਕੀ ਕਰਨਗੇ ਇਹਨਾਂ ਨੇ, ਕਿਵੇਂ ਸੁਰੱਖਿਆ ਕਰਨਗੇ?
ਦੁਕਾਨ ਕਾਹਦੀ ਹੈ ਜੀ ਤੁਹਾਡੀ?
ਮੋਬਾਈਲਾਂ ਦੁਕਾਨ ਹੈ ਜੀ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਲਗਭਗ ਹੀ ਕੋਈ ਪਤਾ ਨਹੀਂ ਹੁਣ ਤੀਹ ਪੈਂਤੀ ਮੋਬਾਈਲ ਸੀ, ਵਿੱਚ ਆਈਫੋਨ ਸੀ, ਦਸ ਪੰਦਰਾਂ ਆਈਫੋਨ ਸੀ, ਬਾਕੀ ਉਹ ਹੋਰ ਐਂਡਰੋਇਡ ਫੋਨ ਵੀ ਹੈਗੇ ਸੀ, ਪੈਂਗੀ ਸੈਮਸੰਗ ਦੇ ਵੱਡੇ ਫੋਨ ਸੀ, ਕੈਸ਼ ਵੀ ਪਿਆ ਸੀ।
Android phone ਵੀ ਸੀਗੇ, ਹਾਂ, ਸੈਕਿੰਡ ਹੈਂਡ ਨਵੇਂ ਵੀ। ਕੈਸ਼ ਹੈਗਾ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੇ ਕੀ ਕਰਨਾ?
ਪ੍ਰਸ਼ਾਸਨ ਨੇ ਕੀ ਕੀ ਕਰਨਾ ਜੀ? ਪ੍ਰਸ਼ਾਸਨ ਦਾ ਦੇਖੋ ਹੁਣ ਜਿਹੜਾ ਫੋਨ ਤੇ ਹੀ ਕਹੀ ਜਾਂਦੇ ਆ ਕਿ ਅਸੀਂ ਕੀ ਕਰ ਸਕਦੇ ਆ, ਤੇ ਉਹਨਾਂ ਨੇ ਕੀ ਮ- ਸਾਡਾ ਹੱਲ ਕਰਨਾ ਜੀ, ਦੱਸੋ?
ਗਿਆਰਾਂ ਵੀਹ ਦਾ ਟਾਈਮ ਸੀ ਜਦੋਂ।
ਤੇ ਗਿਆਰਾਂ ਵਜੇ ਨੇ ਅਜੇ, ਗਿਆਰਾਂ ਵਜੇ ਨੇ ਅਜੇ, ਗਿਆਰਾਂ ਵਜੇ ਤੇ ਦੱਸੋ ਚੋਰੀਆਂ ਹੋ ਰਹੀਆਂ।
ਇਸ ਟਾਈਮ ਲੋਕੀ ਸਾਈਨ ਕਰਦੇ ਹੁੰਦੇ ਆ। ਮੁੰਸ਼ੀ ਦੇ ਬਿਆਨ ਹੈ ਕਿ ਅਸੀਂ ਕੀ ਕਰੀਏ ਹੁਣ। ਗਿਆਰਾਂ ਵਜੇ ਦੁਕਾਨਾਂ ਤੋੜੀ ਜਾਂਦੇ ਨੇ।
ਮੁੰਸ਼ੀ ਮੁੰਸ਼ੀ ਸਾਹਿਬ ਦੇ ਬਿਆਨ ਨੇ, ਅਸੀਂ ਕੀ ਕਰੀਏ ਕਹਿੰਦੇ। ਉੱਤੋਂ ਆਏ।